ਤੇ ਬਾਅਦ ਵਿੱਚ ਪਤਾ ਨਹੀਂ ਉਹਨੇ ਵੀਡੀਓ ਬਣਾਈਆਂ ਗਲਤ ਕੁੜੀ ਦੀਆਂ, ਗਲਤ ਉਹਦੇ ਵਗੈਰਾ ਕੀਤਾ, ਫਿਰ ਉਹਦੇ ਵੀਡੀਓ ਬਣਾਉਣੀਆਂ ਵਿਚਾਰੇ ਦੀਆਂ, ਫਿਰ ਉਹਨੂੰ ਬਲੈਕਮੇਲ ਕਰਦਾ ਰਿਹਾ ਜ਼ਬਰਦਸਤੀ ਵੀਡੀਓ, ਉਹਨੂੰ ਬਲੈਕਮੇਲ ਕਰਦਾ, ਤੇਰੀ ਵੀਡੀਓ
ਇਹ 46 ਸਾਲ ਦੇ ਬੰਦੇ ਨੇ 13 ਸਾਲ ਦੀ ਬੱਚੀ ਨਾਲ ਕੀਤੇ ਗਲਤ ਕੰਮ, ਨਾਲੇ ਬਣਾ ਲਈ ਵੀਡੀਓ ਤੇ ਕਰਦਾ ਰਿਹਾ ਬਲੈਕਮੇਲ।
ਡਾਊਨਲੋਡ ਕਰ ਦੂੰਗਾ ਇਦਾਂ ਜੀ। ਫਿਰ ਉਹ ਕੁੜੀ ਨੇ ਡਰਦੀ ਮਾਰੀ ਨੇ ਕਰ ਲਿਆ ਜੀ। ਪਤਾ ਨਹੀਂ ਉਹਨੇ ਆਪ ਆ ਕੇ ਉਹਨੂੰ ਫਾਹਾ, ਪਤਾ ਨਹੀਂ ਉਹਨੇ ਜੀ। ਉਹਦੀ ਵੀਡੀਓ ਵੀ ਵਾਇਰਲ ਹੋ ਰਹੀ ਹੈ, ਬਾਅਦ ਵਿੱਚ ਵੀਡੀਓ ਪਤਾ ਲੱਗਿਆ ਸਾਨੂੰ, ਵੀਡੀਓ ਦੇ ਵਿੱਚ ਐਨ ਦਿਖ ਰਿਹਾ ਗਲਤ ਕੰਮ ਕਰਦਾ ਕਰਦਾ ਕੁੜੀ ਨਾਲ ਉਹ। ਹਾਂਜੀ, ਵੀਡੀਓ 'ਚ ਦਿਖਦਾ ਹੈ ਜੀ। ਵੀਡੀਓ ਬਣਾ ਕੇ ਕੁੜੀ ਨੂੰ ਕਹਿੰਦਾ ਵੀ ਤੂੰ ਇਦਾਂ ਕਰਕੇ ਵੀਡੀਓ ਭੇਜ ਮੈਨੂੰ, ਇਦਾਂ ਕਰਕੇ ਵੀਡੀਓ ਭੇਜ, ਤੈਨੂੰ ਪੈਸੇ ਦਊਂਗਾ, ਐ ਕਰੂੰਗਾ। ਬੱਚੀ ਸਾਡੀ ਨਾਬਾਲਗ ਸੀਗੀ ਜੀ।
ਕੋਈ ਉਹਨਾਂ ਵੱਲੋਂ ਤੁਹਾਨੂੰ ਕੋਈ ਲਾਲਚ ਦਿੱਤਾ ਗਿਆ ਸੀ?
ਉਹਨਾਂ ਨੇ ਘਰਦਿਆਂ ਨੂੰ ਬੁਲਵਾਇਆ ਸੀਗਾ, ਪਤਾ ਨਹੀਂ ਕਹਿੰਦੇ ਸੀਗੇ ਵੀ ਹਾਂਜੀ, ਕਹਿੰਦੇ 7 ਲੱਖ ਲੈ ਲਓ ਵੀ ਅਸੀਂ ਫੈਸਲਾ ਕਰ ਲਓ ਸਾਡੇ ਨਾਲ।
ਕੋਈ ਲਾਲਚ ਦਿੱਤਾ ਗਿਆ ਸੀ?
ਇਹ ਮਾਮਲਾ ਸਮਰਾਲੇ ਦਾ ਹੈ, ਜਿੱਥੇ 46 ਸਾਲ ਦੇ ਬੰਦੇ ਨੇ ਧੱਕੇ ਨਾਲ 13 ਸਾਲ ਦੀ ਬੱਚੀ ਦੇ ਨਾਲ ਗਲਤ ਕੰਮ ਕੀਤੇ ਤੇ ਉਸ ਦੀ ਵੀਡੀਓ ਬਣਾ ਕੇ ਉਸ ਨੂੰ ਬਲੈਕਮੇਲ ਵੀ ਕਰਦਾ ਰਿਹਾ। ਜਾਣਕਾਰੀ ਮੁਤਾਬਕ ਮ੍ਰਿਤਕ ਦੀ ਮਾਂ ਇਸ ਬੰਦੇ ਦੇ ਘਰ ਕੰਮ ਕਰਦੀ ਸੀ। ਇਹ ਬੰਦਾ ਲੜਕੀ ਨਾਲ ਗਲਤ ਹਰਕਤਾਂ ਕਰਨ ਲਈ ਉਸ ਨੂੰ ਮਜਬੂਰ ਕਰਦਾ ਸੀ। ਇਸ ਤੋਂ ਬਾਅਦ ਮ੍ਰਿਤਕ ਲੜਕੀ ਤੇ ਇਸ ਦੀ ਮਾਂ ਨੇ ਇਸ ਦੇ ਘਰ ਕੰਮ ਕਰਨ ਤੋਂ ਮਨਾ ਕਰ ਦਿੱਤਾ, ਜਿਸ ਤੋਂ ਬਾਅਦ ਇਸ ਬੰਦੇ ਨੇ ਲੜਕੀ ਦੀ ਵੀਡੀਓ ਬਣਾ ਲਈ ਤੇ ਉਸ ਨੂੰ ਧਮਕੀਆਂ ਦੇ ਕੇ ਉਸ ਨਾਲ ਸਰੀਰਕ ਸੰਬੰਧ ਬਣਾਏ ਤੇ ਬਾਅਦ ਵਿੱਚ ਉਸ ਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ, ਜਿਸ ਦੀ ਪੁਸ਼ਟੀ ਕੁੜੀ ਦੇ ਮੋਬਾਈਲ 'ਚ ਗਲਤ ਵੀਡੀਓ ਦੇਖਣ ਤੋਂ ਬਾਅਦ ਹੋਈ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਂ ਰਿੰਪੀ, ਪਿੰਡ ਮੁਸ਼ਕਾਬਾਦ।
ਤੁਹਾਡੀ ਕੁੜੀ ਦਾ ਕੀ ਨਾਮ ਹੈ?
ਮੇਰੀ ਕੁੜੀ ਦਾ ਗੁਰਪ੍ਰੀਤ।
ਉਮਰ ਕਿੰਨੀ ਆ ਉਹਦੀ?
ਉਮਰ 13 ਸਾਲ ਦੀ।
ਕੀ ਹੋਇਆ?
ਧੱਕਾ ਹੋਇਆ ਮੇਰੇ ਨਾਲ ਕੁੜੀ ਨਾਲ।
ਕਿਸ ਤਰ੍ਹਾਂ ਧੱਕਾ ਹੋਇਆ?
ਬਹੁਤ ਧੱਕਾ ਨਜਾਇਜ਼ ਕਰਿਆ ਨੇ ਮੇਰੀ ਕੁੜੀ ਨਾਲ। ਮੈਂ ਗਈ ਹੋਈ ਸੀ ਆਪਣੇ ਕੰਮ ਕਰਨ, ਬਲਵੀਰ ਸਿੰਘ ਮੁਸ਼ਕਾਬਾਦ ਤੋਂ। ਹਾਂਜੀ, ਬਹੁਤ ਧੱਕਾ ਕਰਦਾ ਸੀ ਮੇਰੀ ਕੁੜੀ ਨੂੰ ਨਜਾਇਜ਼।
ਕਿਸ ਤਰ੍ਹਾਂ ਰਿਹਾ ਧੱਕਾ?
ਇਹ ਕੀ ਕੰਮ ਕਰਦੀ ਸੀ ਉਹਨਾਂ ਦੇ ਘਰੇ ਵਗੈਰਾ?
ਮੈਂ ਕੰਮ ਕਰਦੀ ਸੀ, ਮੈਂ ਹਟ ਗਈ। ਮੈਨੂੰ ਬੰਦਾ ਸਹੀ ਨਹੀਂ ਲੱਗਿਆ ਤੀ।
ਉਹਨਾਂ ਦੇ ਘਰੇ?
ਉਹਨਾਂ ਦੇ ਘਰੇ ਮੈਨੂੰ ਬੰਦਾ ਸਹੀ ਨਹੀਂ ਲੱਗਿਆ, ਮੈਨੂੰ ਗਲਤ ਲੱਗਣ ਲੱਗ ਗਿਆ ਸੀ, ਫੇਰ ਮੈਂ ਹਟ ਗਈ। ਫੇਰ ਮੈਂ ਮੇਰੀ ਕੁੜੀ ਦੇ ਪੱਟ ਤੇ ਨਿਸ਼ਾਨ ਬਹੁਤ ਪਾਏ ਹੋਏ ਸੀ, ਖੜਾ ਇਹਨੇ ਮਾਰ ਕੇ ਤੰਗੀ ਹੋਵੇ ਮੇਰੀ ਕੁੜੀ।
ਤੁਹਾਨੂੰ ਕਦੋਂ ਪਤਾ ਲੱਗਿਆ ਵੀ ਇਸ ਤਰ੍ਹਾਂ ਦੀ ਗੱਲ ਹੋ ਰਹੀ ਹੈ ਕੁੜੀ ਨਾਲ?
ਹਾਂਜੀ।
ਤੁਹਾਨੂੰ ਕਦੋਂ ਪਤਾ ਲੱਗਿਆ ਇਹ ਕੁੜੀ ਨਾਲ ਇਸ ਤਰ੍ਹਾਂ ਹੋ ਰਿਹਾ ਸੀਗਾ?
ਮੈਨੂੰ ਫੋਨ ਤੇ ਹੀ ਮੈਨੂੰ ਹੋਇਆ ਵਾ ਸਾਰਾ ਕੁਝ ਮੈਂ।
ਤੇ ਕੁੜੀ ਨੇ ਜੋ ਸੁਸਾਈਡ ਕੀਤਾ ਉਹ ਕਦੋਂ ਕੀਤਾ?
ਤੁਹਾਨੂੰ ਕਦੇ ਕੁਝ ਦੱਸਿਆ ਕੁੜੀ ਨੇ ਵੀ?
ਕੁੜੀ ਨੇ ਮੈਨੂੰ ਕੋਈ ਗੱਲ ਨਹੀਂ ਦਿੱਤੀ ਦੱਸੀ।
ਕੁੜੀ ਨੇ ਆਤਮ ਹੱਤਿਆ ਕਿੱਥੇ ਕੀਤੀ ਹੈ ਜੀ?
ਹਾਂਜੀ।
ਕਿੱਥੇ ਕੀਤੀ ਆਤਮ ਹੱਤਿਆ ਉਹਨੇ?
ਘਰੇ ਘਰੇ ਜਾ ਮੈਂ ਘਰੇ ਕੋਈ ਨਹੀਂ ਸੀ ਹੈਗਾ ਮੇਰੇ ਘਰੇ। ਮੈਂ ਇਹ ਨਾ ਮੇਰੀ ਸੱਸ ਹੋਣੀ ਨਰੇਗਾ ਜਾਂਦੇ ਨੇ ਕੋਈ ਹਾਂਜੀ।
ਤੁਹਾਨੂੰ ਕਿਹਨੇ ਦੱਸਿਆ ਵੀ ਉਹਨੇ ਕੁੜੀ ਨੇ ਗਲ ਫਾਹਾ ਲੈ ਲਿਆ?
ਕੁੜੀ ਨੇ ਗਲ ਫਾਹਾ ਟੰਗੀ ਪਈ ਸੀ, ਗੁਆਂਢੀਆਂ ਨੇ ਆ ਕੇ ਦੇਖੀ ਆ। ਮੇਰਾ ਬੱਚਾ ਛੋਟਾ ਜਿਹਾ, ਉਹਨੇ ਦਵਾਈ ਪਾਈ ਆ ਕੇ।
ਠੀਕ ਆ। ਜਦ ਸੰਸਕਾਰ ਕੀਤਾ, ਪੁਲਿਸ ਨੂੰ ਕਿਉਂ ਦੱਸਿਆ?
ਉਹਨੂੰ ਉਹ ਬਲਵੀਰ ਕਹਿਣ ਲੱਗਿਆ ਵੀ ਦੱਸਣਾ ਨਹੀਂ ਹੈਗਾ ਤੁਸੀਂ, ਇਹਦਾ ਛੇਤੀ ਛੇਤੀ ਸੰਸਕਾਰ ਕਰੋ।
ਕੌਣ ਕਹਿਣ ਲੱਗਿਆ?
ਬਲਵੀਰ ਸਿੰਘ।
ਕੀ ਕਹਿੰਦਾ ਸੀਗਾ ਤੁਹਾਨੂੰ?
ਕਹਿੰਦੇ ਵੀ ਇਹਦਾ ਸੰਸਕਾਰ ਕਰੋ।
ਸੰਸਕਾਰ ਕਰੋ। ਪੈਸੇ ਦਾ ਲੈਣ ਦੇਣ ਵੀ ਹੋਇਆ ਤੁਹਾਡੇ ਨਾਲ?
ਹਾਂਜੀ।
ਪੈਸੇ ਦਾ
ਪੈਸੇ ਦਾ ਕੋਈ ਨਹੀਂ ਹੋਇਆ।
ਲਾਲਚ ਵੀ ਦਿੱਤਾ ਪੈਸੇ ਦਾ?
ਨਹੀਂ, ਲਾਲਚ ਕੋਈ ਨਹੀਂ
ਇੱਕ ਮਿੰਟ।
ਕਰਿਆ ਨਹੀਂ ਹੈਗਾ ਸੀ।
ਕੌਣ ਹੋ ਜੀ?
ਅੱਛਾ।
ਤੇ ਬਾਅਦ ਵਿੱਚ ਪਤਾ ਨਹੀਂ ਉਹਨੇ ਵੀਡੀਓ ਬਣਾਈਆਂ ਗਲਤ ਕੁੜੀ ਦੀਆਂ, ਗਲਤ ਉਹਦੇ ਵਗੈਰਾ ਕੀਤਾ। ਫਿਰ ਉਹਦੇ ਵੀਡੀਓ ਬਣਾਉਣੀ ਵਿਚਾਰੇ ਦੀਆਂ, ਫਿਰ ਉਹਨੂੰ ਬਲੈਕਮੇਲ ਕਰਦਾ ਰਿਹਾ ਜ਼ਬਰਦਸਤੀ ਵੀਡੀਓ, ਉਹਨੂੰ ਬਲੈਕਮੇਲ ਕਰਦਾ, ਤੇਰੇ ਵੀਡੀਓ ਫਿਰ ਉਹ ਕੁੜੀ ਨੇ ਡਰਦੀ ਮਾਰੀ ਨੇ ਕਰ ਲਿਆ ਜੀ। ਪਤਾ ਨਹੀਂ ਉਹਨੇ ਆਪ ਆ ਕੇ ਉਹਨੂੰ ਫਾਹਾ, ਪਤਾ ਨਹੀਂ ਉਹਨੇ ਜੀ। ਉਹਦੀ ਵੀਡੀਓ ਵੀ ਵਾਇਰਲ ਹੋ ਰਹੀ ਹੈ, ਬਾਅਦ ਵਿੱਚ ਵੀਡੀਓ ਪਤਾ ਲੱਗਿਆ ਸਾਨੂੰ, ਵੀਡੀਓ ਦੇ ਵਿੱਚ ਐਨ ਦਿਖ ਰਿਹਾ ਗਲਤ ਕੰਮ ਕਰਦਾ ਕਰਦਾ ਕੁੜੀ ਨਾਲ ਉਹ। ਹਾਂਜੀ, ਵੀਡੀਓ 'ਚ ਦਿਖਦਾ ਹੈ ਜੀ। ਵੀਡੀਓ ਬਣਾ ਕੇ ਕੁੜੀ ਨੂੰ ਕਹਿੰਦਾ ਵੀ ਤੂੰ ਇਦਾਂ ਕਰਕੇ ਵੀਡੀਓ ਭੇਜ ਮੈਨੂੰ, ਇਦਾਂ ਕਰਕੇ ਵੀਡੀਓ ਭੇਜ, ਤੈਨੂੰ ਪੈਸੇ ਦਊਂਗਾ, ਐ ਕਰੂੰਗਾ। ਬੱਚੀ ਸਾਡੀ ਨਾਬਾਲਗ ਸੀਗੀ ਜੀ।
ਕੋਈ ਉਹਨਾਂ ਵੱਲੋਂ ਤੁਹਾਨੂੰ ਕੋਈ ਲਾਲਚ ਦਿੱਤਾ ਗਿਆ ਸੀਗਾ ਸੰਸਕਾਰ ਵੇਲੇ?
ਉਹਨਾਂ ਨੇ ਘਰਦਿਆਂ ਨੂੰ ਬੁਲਵਾਇਆ ਸੀਗਾ, ਪਤਾ ਨਹੀਂ ਕਹਿੰਦੇ ਸੀਗੇ ਵੀ ਹਾਂਜੀ, ਕਹਿੰਦੇ 7 ਲੱਖ ਲੈ ਲਓ ਵੀ ਅਸੀਂ ਫੈਸਲਾ ਕਰ ਲਓ ਸਾਡੇ ਨਾਲ।
ਕੋਈ ਲਾਲਚ ਦਿੱਤਾ ਗਿਆ ਸੀ? ਸਰ, ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਕਾਰਨ ਹੈ ਪ੍ਰੈਸ ਕਾਨਫਰੰਸ?
ਇਹਦਾ ਜੀ ਮਿਤੀ 23/3 ਤਰੀਕ ਨੂੰ ਮੁਸਕਾਬਾਦ ਪਿੰਡ ਦੇ ਵਿੱਚ ਇੱਕ ਮਾਈਨਰ ਬੱਚੀ ਵੱਲੋਂ ਲਿਆ ਗਿਆ ਸੀ, ਜਿਹੜੀ ਗਰੀਬ ਪਰਿਵਾਰ ਨਾਲ ਸੰਬੰਧ ਰੱਖਦੀ ਸੀ, ਤੇ ਉਹਦੇ ਰਿਗਾਰਡਿੰਗ ਇਹਨਾਂ ਨੇ ਉਦੋਂ ਕਨਵੀਸ਼ਨ ਵੀ ਕਰ ਦਿੱਤਾ ਸੀ। ਸਾਡੇ ਕੋਲ ਅੱਜ ਜਿਹੜੀ ਇਨਫੋਰਮੇਸ਼ਨ ਆਈ ਸੀ ਮਦਰ ਵੱਲੋਂ, ਅਸੀਂ ਇਮੀਡੀਏਟਲੀ ਜਦੋਂ ਆਪਣੇ ਸੀਨੀਅਰ ਅਫਸਰਾਂ ਦੇ ਮਾਨਯੋਗ ਐਸਐਸਪੀ ਅਮਨੀਤ ਕੁੰਡਲ ਜੀ ਦੇ ਧਿਆਨ 'ਚ ਲਿਆਂਦਾ, ਉਹਨਾਂ ਦੀ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਇਮੀਡੀਏਟਲੀ ਪਰਚਾ ਦਰਜ ਕੀਤਾ ਬਲਵੀਰ ਸਿੰਘ ਮੁਸਕਾਬਾਦ ਦੇ ਖਿਲਾਫ, ਜਿਹੜਾ ਹੈ ਕੋਈ ਮੈਸੇਜ ਵਗੈਰਾ ਦਾ ਅਸ਼ਲੀਲ ਮੈਸੇਜ ਨੂੰ ਭੇਜਦਾ ਸੀ, ਜਿਹਦੇ ਦੁੱਖੋਂ ਇਹਨੇ ਜਿਹੜਾ ਸੁਸਾਈਡ ਕੀਤਾ। ਤੇ ਬਲਵੀਰ ਸਿੰਘ ਦੇ ਖਿਲਾਫ ਇਮੀਡੀਏਟਲੀ ਜਿਹੜੀ FIR 67 number under section 305, 354 ਏ ਤੇ 12 ਪੋਕਸੋ ਐਕਟ ਤੇ 3 ਐਸਸੀ ਐਕਟ ਇਹ ਦਰਜ ਕੀਤਾ। ਇਹ ਪਰਚਾ ਦਰਜ ਕਰਨ ਤੋਂ ਬਾਅਦ ਦੋ ਟੀਮਾਂ ਬਣਾ ਕੇ ਅਸੀਂ ਮੁਲਜ਼ਮ ਨੂੰ ਜਿਹੜਾ ਅਰੈਸਟ ਕਰ ਲਿਆ ਗਿਆ।
ਕੁੜੀ ਦੀ ਕਿੰਨੀ ਕੁ ਉਮਰ ਸੀ?
ਬੱਚੀ ਦੀ ਉਮਰ 13 ਸਾਲ ਹੈ ਜੀ।
ਉਹ ਜਿਹੜਾ ਦੋਸ਼ੀ ਆ, ਉਹਦੇ ਨਾਲ ਕੀ ਸੰਬੰਧ ਸੀ ਉਹਦੇ?
ਉਹ ਦੋਸ਼ੀ ਦੇ ਇਹ ਬੱਚੀ ਤੇ ਦੀ ਮਦਰ ਦੋਸ਼ੀ ਦੇ ਘਰੇ ਕੁਝ ਟਾਈਮ ਪਹਿਲਾਂ ਕੰਮ ਕਰਨ ਜਾਂਦੇ ਸੀ। ਜਦੋਂ ਇਹਦੀ ਨੀਅਤ ਠੀਕ ਨਹੀਂ ਦਿਖੀ, ਉਹਦੀ ਮਦਰ ਤੇ ਦੋਨੇ ਕੰਮ ਕਰਨੋਂ ਹਟ ਗਏ।
ਤੇ ਫਿਰ ਬੱਚੇ ਵੱਲੋਂ ਆਪਣੀ ਮਾਂ ਨੂੰ ਦੱਸਿਆ ਗਿਆ ਜਾਂ
ਨਹੀਂ।
ਪਰਮਿਸ਼ਨ ਆ ਸਰ ਜਿਹੜੀ ਕੀਤੀ ਗਈ ਆ, ਉਹ ਸੇਮ ਡੇ?
ਸੇਮ ਡੇ 3 ਘੰਟਿਆਂ ਦੇ ਵਿੱਚ ਹੀ ਕਰ ਦਿੱਤਾ।
ਤੇ ਪਰਿਵਾਰ ਵੱਲੋਂ ਪੁਲਿਸ ਨੂੰ ਕਿਉਂ ਦੱਸਿਆ ਗਿਆ ਜੀ?
ਇਹਦੇ ਬਾਰੇ ਤਾਂ ਹੁਣ ਪਰਿਵਾਰ ਨੂੰ ਹੀ ਦੱਸਿਆ ਸੀ। ਉਦੋਂ ਪਰਿਵਾਰ ਕਹਿੰਦੇ ਵੀ ਸਾਨੂੰ ਸ਼ੱਕ ਸ਼ੁਬਾ ਸੀ। ਜਦੋਂ ਬੱਚੇ ਦਾ ਮੋਬਾਈਲ ਵਗੈਰਾ ਦੇਖਿਆ, ਉਦੋਂ ਫਿਰ ਇਹ ਗੱਲ ਸਾਹਮਣੇ ਆਈ।
ਰਿਪੋਰਟ ਮਿਲਿਆ ਜੀ ਕੋਈ?
ਨਹੀਂ।
ਤੇ ਕੁਝ ਦੱਸਿਆ ਗਿਆ ਵੀ ਉਹ ਬੱਚੀ ਨੂੰ ਕੁਝ ਹੋਰ ਵੀ ਸ਼ੋਸ਼ਣ ਕਰਦਾ ਸੀ ਜਾਂ ਸਰੀਰਕ ਸ਼ੋਸ਼ਣ, ਸਿਰਫ ਮੈਸੇਜ ਭੇਜਦਾ ਸੀ ਜੀ?
ਨਹੀਂ, ਹਜੇ ਜਿਹੜਾ ਇਹੀ ਆ, ਮੋਬਾਈਲ ਅਸੀਂ ਦੋਨਾਂ ਦੇ, ਬੱਚੀ ਦਾ ਤੇ ਮੁਲਜ਼ਮ ਦਾ, ਦੋਨੇ ਅਸੀਂ ਸਾਈਬਰ ਸੈੱਲ ਨੂੰ ਭੇਜਾਂਗੇ ਫੋਰੈਂਸਿਕ ਜਾਂਚ ਤੋਂ ਬਾਅਦ।
ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਂ ਰਿੰਪੀ, ਪਿੰਡ ਮੁਸਕਾਬਾਦ।
ਤੁਹਾਡੀ ਕੁੜੀ ਦਾ ਕੀ ਨਾਮ ਹੈ?
ਮੇਰੀ ਕੁੜੀ ਦਾ ਗੁਰਪ੍ਰੀਤ।
ਉਮਰ ਕਿੰਨੀ ਆ ਉਹਦੀ?
ਉਮਰ 13 ਸਾਲ ਦੀ।
ਕੀ ਹੋਇਆ?
ਧੱਕਾ ਹੋਇਆ ਮੇਰੇ ਨਾਲ ਕੁੜੀ ਨਾਲ।
ਕਿਸ ਤਰ੍ਹਾਂ ਧੱਕਾ ਹੋਇਆ?
ਬਹੁਤ ਧੱਕਾ ਨਜਾਇਜ਼ ਕਰਿਆ ਨੇ ਮੇਰੀ ਕੁੜੀ ਨਾਲ। ਮੈਂ ਗਈ ਹੋਈ ਸੀ ਆਪਣੇ ਕੰਮ ਕਰਨ, ਬਲਵੀਰ ਸਿੰਘ ਮੁਸ਼ਕਾਬਾਦ ਤੋਂ। ਹਾਂਜੀ, ਬਹੁਤ ਧੱਕਾ ਕਰਦਾ ਸੀ ਮੇਰੀ ਕੁੜੀ ਨੂੰ ਨਜਾਇਜ਼।
ਕਿਸ ਤਰ੍ਹਾਂ ਨੇ ਧੱਕਾ ਕੀਤਾ?
ਇਹ ਕੀ ਕੰਮ ਕਰਦੀ ਸੀ ਉਹਨਾਂ ਦੇ ਘਰੇ ਵਗੈਰਾ?
ਮੈਂ ਕੰਮ ਕਰਦੀ ਤੀ, ਮੈਂ ਹਟ ਗਈ। ਮੈਨੂੰ ਬੰਦਾ ਸਹੀ ਨਹੀਂ ਲੱਗਿਆ ਤੀ ਇਹ।
ਉਹਨਾਂ ਦੇ ਉਹਨਾਂ ਦੇ ਘਰੇ?
ਉਹਨਾਂ ਦੇ ਘਰੇ ਮੈਨੂੰ ਬੰਦਾ ਸਹੀ ਨਹੀਂ ਲੱਗਿਆ, ਮੈਨੂੰ ਗਲਤ ਲੱਗਣ ਲੱਗ ਗਿਆ ਤੀ, ਫੇਰ ਮੈਂ ਹਟ ਗਈ। ਫੇਰ ਮੈਂ ਮੇਰੀ ਕੁੜੀ ਦੇ ਪੱਟ ਤੇ ਨਿਸ਼ਾਨ ਬਹੁਤ ਪਾਏ ਹੋਏ ਸੀ, ਖੜਾ ਇਹਨੇ ਮਾਰ ਕੇ ਤੰਗੀ ਹੋਵੇ ਮੇਰੇ ਕੋਲ।
ਤੁਹਾਨੂੰ ਕਦੋਂ ਪਤਾ ਲੱਗਿਆ ਵੀ ਇਸ ਤਰ੍ਹਾਂ ਦੀ ਗੱਲ ਹੋ ਰਹੀ ਹੈ ਕੁੜੀ ਨਾਲ?
ਹਾਂਜੀ।
ਤੁਹਾਨੂੰ ਕਦੋਂ ਪਤਾ ਲੱਗਿਆ ਇਹ ਕੁੜੀ ਨਾਲ ਇਸ ਤਰ੍ਹਾਂ ਹੋ ਰਿਹਾ ਸੀਗਾ?
ਮੈਨੂੰ ਫੋਨ ਤੇ ਹੀ ਮੈਨੂੰ ਹੋਇਆ ਵਾ ਸਾਰਾ ਕੁਛ ਮੈਂ।
ਤੇ ਕੁੜੀ ਨੇ ਜੋ ਸੁਸਾਈਡ ਕੀਤਾ ਉਹ ਕਦੋਂ ਕੀਤਾ?
ਤੁਹਾਨੂੰ ਕਦੇ ਕੁਝ ਦੱਸਿਆ ਕੁੜੀ ਨੇ ਵੀ?
ਕੁੜੀ ਨੇ ਮੈਨੂੰ ਕੋਈ ਗੱਲ ਨਹੀਂ ਦਿੱਤੀ ਦੱਸੀ ਹੈਗੀ।
ਕੁੜੀ ਨੇ ਆਤਮ ਹੱਤਿਆ ਕਿੱਥੇ ਕੀਤੀ ਹੈ ਜੀ?
ਹਾਂਜੀ।
ਕਿੱਥੇ ਕੀਤੀ ਆਤਮ ਹੱਤਿਆ ਉਹਨੇ?
ਘਰੇ ਕਰੀ ਆ ਮੈਂ, ਘਰੇ ਕੋਈ ਨਹੀਂ ਸੀ ਹੈਗਾ ਮੇਰੇ ਘਰੇ। ਮੈਂ ਇਹ ਨਾ ਮੇਰੀ ਸੱਸ ਹੋਣੀ ਨਰੇਗਾ ਜਾਂਦੇ ਨੇ ਕੋਈ ਹਾਂਜੀ।
ਤੁਹਾਨੂੰ ਕਿਹਨੇ ਦੱਸਿਆ ਵੀ ਉਹਨੇ ਕੁੜੀ ਨੇ ਗਲ ਫਾਹਾ ਲੈ ਲਿਆ?
ਕੁੜੀ ਨੇ ਗਲ ਫਾਹਾ ਟੰਗੀ ਪਈ ਤੀ, ਗੁਆਂਢੀਆਂ ਨੇ ਆ ਕੇ ਦੇਖੀ ਆ। ਮੇਰਾ ਬੱਚਾ ਛੋਟਾ ਜਿਹਾ, ਉਹਨੇ ਦਵਾਈ ਪਾਈ ਆ ਕੇ।
ਠੀਕ ਆ। ਜਦ ਸੰਸਕਾਰ ਕੀਤਾ, ਪੁਲਿਸ ਨੂੰ ਕਿਉਂ ਦੱਸਿਆ?
ਹਾਂਜੀ। ਉਹਨੂੰ ਤਾਂ ਉਹ ਬਲਵੀਰ ਕਹਿਣ ਲੱਗਿਆ ਵੀ ਦੱਸਣਾ ਨਹੀਂ ਹੈਗਾ ਤੁਸੀਂ, ਇਹਦਾ ਛੇਤੀ ਛੇਤੀ ਸੰਸਕਾਰ ਕਰੋ ਲੋ।
ਤੁਸੀਂ ਸਰ ਕੌਣ ਕਹਿਣ ਲੱਗ ਗਿਆ? ਕੌਣ ਕਹਿਣ ਲੱਗ ਗਿਆ?
ਬਲਵੀਰ ਸਿੰਘ।
ਕੀ ਕਹਿੰਦਾ ਸੀਗਾ ਤੁਹਾਨੂੰ?
ਕਹਿੰਦੇ ਵੀ ਇਹਦਾ ਸੰਸਕਾਰ ਕਰੋ। ਹਾਂਜੀ।
ਸੰਸਕਾਰ ਕਰੋ। ਕੋਈ ਪੈਸੇ ਦਾ ਲੈਣ ਦੇਣ ਵੀ ਹੋਇਆ ਤੁਹਾਡੇ ਨਾਲ? ਕੋਈ ਪੈਸੇ ਦਾ ਲੈਣ?
ਹਾਂਜੀ, ਪੈਸੇ ਦਾ ਕੋਈ ਨਹੀਂ ਹੋਇਆ।
ਲਾਲਚ ਵੀ ਦਿੱਤਾ ਪੈਸੇ ਦਾ?
ਨਹੀਂ, ਲਾਲਚ ਕੋਈ ਨਹੀਂ।
ਇੱਕ ਮਿੰਟ ਤੁਸੀਂ ਕੌਣ ਹੋ ਜੀ?
ਕਰਿਆ ਨਹੀਂ ਹੈਗਾ ਸੀ।
ਕਿਸ ਤਰ੍ਹਾਂ ਇਨਸਾਫ ਕਰਦੇ?
ਅੱਛਾ।
ਤੇ ਬਾਅਦ ਵਿੱਚ ਪਤਾ ਨਹੀਂ ਉਹਨੇ ਵੀਡੀਓ ਬਣਾਈਆਂ ਗਲਤ ਕੁੜੀ ਦੀਆਂ, ਗਲਤ ਉਹਦੇ ਵਗੈਰਾ ਕੀਤਾ। ਫਿਰ ਉਹਦੇ ਵੀਡੀਓ ਬਣਾਉਣੀਆਂ ਵਿਚਾਰੇ ਦੀਆਂ, ਫਿਰ ਉਹਨੂੰ ਬਲੈਕਮੇਲ ਕਰਦਾ ਰਿਹਾ ਜ਼ਬਰਦਸਤੀ ਵੀਡੀਓ, ਉਹਨੂੰ ਬਲੈਕਮੇਲ ਕਰਦਾ, ਤੇਰੇ ਵੀਡੀਓ ਆਇਆ। ਫਿਰ ਉਹ ਕੁੜੀ ਨੇ ਡਰਦੀ ਮਾਰੀ ਨੇ ਕਰ ਲਿਆ ਜੀ। ਪਤਾ ਨਹੀਂ ਉਹਨੇ ਆਪ ਆ ਕੇ ਉਹਨੂੰ ਫਾਹਾ, ਪਤਾ ਨਹੀਂ ਉਹਨੇ ਜੀ। ਉਹਦੀ ਵੀਡੀਓ ਵੀ ਵਾਇਰਲ ਹੋ ਰਹੀ ਹੈ, ਬਾਅਦ ਵਿੱਚ ਵੀਡੀਓ ਪਤਾ ਲੱਗਿਆ ਸਾਨੂੰ। ਵੀਡੀਓ ਦੇ ਵਿੱਚ ਐਨ ਦਿਖ ਰਿਹਾ ਗਲਤ ਕੰਮ ਕਰਦਾ ਕਰਦਾ ਕੁੜੀ ਨਾਲ ਉਹ। ਹਾਂਜੀ, ਵੀਡੀਓ 'ਚ ਦਿਖਦਾ ਹੈ ਜੀ। ਵੀਡੀਓ ਬਣਾ ਕੇ ਕੁੜੀ ਨੂੰ ਕਹਿੰਦਾ ਵੀ ਤੂੰ ਇਦਾਂ ਕਰਕੇ ਵੀਡੀਓ ਭੇਜ ਮੈਨੂੰ, ਇਦਾਂ ਕਰਕੇ ਵੀਡੀਓ ਭੇਜ, ਤੈਨੂੰ ਪੈਸੇ ਦਊਂਗਾ, ਐ ਕਰੂੰਗਾ। ਬੱਚੀ ਸਾਡੀ ਨਾਬਾਲਗ ਸੀਗੀ ਜੀ।
ਕੋਈ ਉਹਨਾਂ ਵੱਲੋਂ ਤੁਹਾਨੂੰ ਕੋਈ ਲਾਲਚ ਵੀ ਦਿੱਤਾ ਗਿਆ ਸੀਗਾ ਸੰਸਕਾਰ ਵੇਲੇ?
ਉਹਨਾਂ ਦੇ ਘਰਦਿਆਂ ਨੂੰ ਬੁਲਵਾਇਆ ਸੀਗਾ, ਪਤਾ ਨਹੀਂ ਕਹਿੰਦੇ ਸੀਗੇ ਵੀ।
ਤੁਹਾਨੂੰ ਕੋਈ ਲਾਲਚ ਦਿੱਤਾ ਗਿਆ ਸੀ ਪੈਸੇ?
ਹਾਂਜੀ, ਕਹਿੰਦੇ 7 ਲੱਖ ਲੈ ਲਓ ਵੀ ਅਸੀਂ ਫੈਸਲਾ ਕਰ ਲਓ ਸਾਡੇ ਨਾਲ।
ਕੀ ਕਿਹਾ ਗਿਆ ਸੀ? ਸਰ, ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਕਾਰਨ ਹੈ ਪ੍ਰੈਸ ਕਾਨਫਰੰਸ?
ਇਹਦਾ ਜੀ ਮਿਤੀ 23/3 ਤਰੀਕ ਨੂੰ ਮੁਸਕਾਬਾਦ ਪਿੰਡ ਦੇ ਵਿੱਚ ਇੱਕ ਮਾਈਨਰ ਬੱਚੀ ਵੱਲੋਂ ਲਿਆ ਗਿਆ ਸੀ, ਜਿਹੜੀ ਗਰੀਬ ਪਰਿਵਾਰ ਨਾਲ ਸੰਬੰਧ ਰੱਖਦੀ ਸੀ, ਤੇ ਉਹਦੇ ਰਿਗਾਰਡਿੰਗ ਇਹਨਾਂ ਨੇ ਉਦੋਂ ਕਨਵਿਕਸ਼ਨ ਵੀ ਕਰ ਦਿੱਤਾ ਸੀ। ਸਾਡੇ ਕੋਲ ਅੱਜ ਜਿਹੜੀ ਇਨਫੋਰਮੇਸ਼ਨ ਆਈ ਸੀ ਮਦਰ ਵੱਲੋਂ, ਅਸੀਂ ਇਮੀਡੀਏਟਲੀ ਜਦੋਂ ਆਪਣੇ ਸੀਨੀਅਰ ਅਫਸਰਾਂ ਦੇ ਮਾਨਯੋਗ ਐਸਐਸਪੀ ਅਮਨੀਤ ਕੁੰਡਲ ਜੀ ਦੇ ਧਿਆਨ 'ਚ ਲਿਆਂਦਾ, ਉਹਨਾਂ ਦੀ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਇਮੀਡੀਏਟਲੀ ਪਰਚਾ ਦਰਜ ਕੀਤਾ ਬਲਵੀਰ ਸਿੰਘ ਮੁਸਕਾਬਾਦ ਦੇ ਖਿਲਾਫ, ਜਿਹੜਾ ਹੈ ਕੋਈ ਮੈਸੇਜ ਵਗੈਰਾ ਜਿਹੜਾ ਅਸ਼ਲੀਲ ਮੈਸੇਜ ਨੂੰ ਭੇਜਦਾ ਸੀ, ਜਿਹਦੇ ਦੁੱਖੋਂ ਇਹਨੇ ਜਿਹੜਾ ਸੁਸਾਈਡ ਕੀਤਾ। ਤੇ ਬਲਵੀਰ ਸਿੰਘ ਦੇ ਖਿਲਾਫ ਇਮੀਡੀਏਟਲੀ ਜਿਹੜੀ FIR 67 number under section 305, 354 ਏ ਤੇ 12 ਪੋਕਸੋ ਐਕਟ ਤੇ 3 ਐਸਸੀ ਐਕਟ ਇਹ ਦਰਜ ਕੀਤਾ। ਇਹ ਪਰਚਾ ਦਰਜ ਕਰਨ ਤੋਂ ਬਾਅਦ ਦੋ ਟੀਮਾਂ ਬਣਾ ਕੇ।